ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਕਾਰਯੋ ਸਾਡੇ ਵੱਡੇ ਬੀਬੀ ਹਰਪ੍ਰੀਤ ਕੌਰ ਬਬਲਾ ਜੀ ਤੇ ਬਬਲਾ ਪਰਿਵਾਰ ਜਿਨ੍ਹਾਂ ਨਾਲ ਬਹੁਤ ਅਜਦੇ ਨੇ ਮੇਰੇ ਬਬਲਾ ਜੀ ਦੇ ਪਿਤਾ ਜੀ ਤੇ ਬਬਲਾ ਜੀ ਨਾਲ ਉਹਨਾਂ ਦੇ ਬੇਟਿਆਂ ਨਾਲ ਮੈਂ ਸਮਝਦਾ 30 ਸਾਲ ਦੇ ਸੰਬੰਧ ਨੇ ਤੇ ਅੱਜ ਇੰਨੀ ਖੁਸ਼ੀ ਆ ਵੀ ਜੋ ਚੰਡੀਗੜ੍ਹ ਜਦੋਂ ਭਾਜਪੀ ਨੇ ਰਾਜਧਾਨੀ ਜਿੱਤ ਲਈ ਪੰਜਾਬ ਦੀ ਚੰਡੀਗੜ੍ਹ ਅੱਜ ਇਹ ਖੁਸ਼ੀ ਸਾਨੂੰ ਪੰਜਾਬ ਵਾਲਿਆਂ ਨੂੰ ਸਭ ਤੋਂ ਵੱਧ ਆ ਵੀ ਅਗਲੀ ਵਾਰੀ ਜਿਹੜੀ ਪੰਜਾਬ ਦੀ ਆ ਹੁਣ ਉੱਥੇ ਦੇ ਲੋਕ ਮੋਹਰ ਲਾਉਣਗੇ ਤੇ ਜੋ ਨਰਿੰਦਰ ਮੋਦੀ ਜੀ ਜੋ ਉਹਨਾਂ ਦੀ ਸੋਚ ਆ ਡਵੈਲਪਮੈਂਟ ਦੀ ਉਹਦੇ ਉੱਤੇ ਅੱਜ ਜਿਹੜੀ ਚੰਡੀਗੜ੍ਹ ਨੇ ਜਿਹਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ ਜਿਹੜੀ ਸਭ ਤੋਂ ਮੈਂ ਸਮਝਦਾ ਸੋਹਣੇ ਸ਼ਹਿਰਾਂ ਚੋਂ ਵਰਲਡ ਦੇ ਆ ਚੋਂਦਾ ਤੇ ਲੋਕ ਵੀ ਉੱਥੇ ਦੇ ਬੜੇ ਚੰਗੇ ਆ ਤੇ ਅੱਜ ਬੀਜੇਪੀ ਦੀ ਜਿੱਤ ਤਾਂ ਜਿਹੜੀ ਉਹ ਸ਼ਬਦਾਂ ਚ ਬਿਆਨ ਨਹੀਂ ਕਰ ਸਕਦਾ ਐਡੀ ਵੱਡੀ ਜਿੱਤ ਸਾਡੇ ਉਥੇ ਦੇ ਪ੍ਰਧਾਨ ਸਾਡੇ ਬੀਜੇਪੀ ਦੇ ਉਹਨਾਂ ਦੀ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਉਥੋਂ ਲੜੇ ਉਹਨਾਂ ਨੂੰ ਤੇ ਸਾਰੇ ਕੌਂਸਲਰਾਂ ਨੂੰ ਤੇ ਬੀਜੇਪੀ ਨੂੰ ਬਹੁਤ ਬਹੁਤ ਮੁਬਾਰਕ ਤੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਵੱਡੀ ਜਿੱਤ ਜਿਹੜੀ ਦਿੱਤੀ